ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ H P Nandra blog 'ਚ। ਦੇਖੋ ਜੀ, ਹੁਣ ਹੋ ਗਏ ਆ ਬਾਰਾਂ ਵੱਜ ਕੇ ਦਸ ਮਿੰਟ, ਅਸੀਂ ਲੱਗੇ ਆ ਬਲੌਗ ਹੁਣ ਸ਼ੁਰੂ ਕਰਨ। ਹਾਂਜੀ ਮੰਮੀ,
ਹਾਂਜੀ।
ਹਾਂਜੀ, ਕੀ ਹਾਲ ਆ?
ਠੀਕ ਆ।
ਵਧੀਆ। ਮੰਮੀ ਕੱਢਦੇ ਪਏ ਆ ਮਟਰ ਤੇ ਅਸੀਂ ਲੱਗੇ ਆ ਅੱਜ ਮਸ਼ਰੂਮ ਤੇ ਮਟਰਾਂ ਦੀ ਸਬਜ਼ੀ ਬਣਾਉਣ। ਪਲਕ ਕਹਿ ਕੇ ਗਈ ਸੀ ਕਿ ਮਸ਼ਰੂਮ ਤੇ ਮਟਰਾਂ ਦੀ ਸਬਜ਼ੀ ਬਣਾਈਏ। ਮਟਰ ਸੋਹਣੇ ਆ ਨਾ ਮੰਮੀ?
ਮਟਰ ਤਾਂ ਸੋਹਣੇ ਆ। ਮੈਂ ਦੋ ਵਾਰੀ ਪੁੱਛਿਆ ਕਿੱਦਾਂ ਲੈਂਦੇ, ਮੈਨੂੰ ਦੱਸਿਆ ਨਹੀਂ ਤੱਕ।
ਹਾਂ, ਮੈਂ ਸੌ ਰੁਪਈਏ ਕਿਲੋ।
ਮੈਂ ਪਹਿਲਾਂ ਪੁੱਛਿਆ, ਫੇਰ ਪੁੱਛਿਆ।
ਪਹਿਲਾਂ ਦੋ ਸੌ ਰੁਪਏ ਕਿਲੋ ਸੀਗੇ, ਹੁਣ ਤਾਂ ਸਸਤੇ ਹੋ ਗਏ।
ਮੈਂ ਕਿਹਾ ਮੈਂ ਦੋ ਵਾਰੀ ਪੁੱਛਿਆ।
ਮੈਨੂੰ ਪਹਿਲਾਂ ਸੁਣਿਆ ਨਹੀਂ ਮੰਮੀ, ਮੈਂ ਗੱਲਾਂ ਗੁੱਲਾਂ ਵਿੱਚ ਮੈਨੂੰ ਸੁਣਿਆ ਹੀ ਨਹੀਂ ਹੈਗਾ। ਤਾਂ ਹੁਣ ਦੱਸਦੀ ਹਾਂ ਸੌ ਰੁਪਏ ਕਿਲੋ ਤੇ ਅੱਸੀ ਰੁਪਏ ਟਮਾਟਰ। ਆਓ ਜੀ, ਹਲੇ ਮੈਂ ਜਾਣਾ ਕੱਪੜੇ ਸੁੱਕਣੇ ਪਾਣ ਤੇ ਇੱਧਰ ਲਿਆਈਆਂ ਮਸ਼ਰੂਮ। ਕਹਿੰਦਾ ਪੰਜਾਹ ਰੁਪਏ ਦਾ ਪੈਕਟ ਮਸ਼ਰੂਮ ਦਾ। ਆਹੋ, ਚੀਜ਼ਾਂ ਹੀ ਬੜੀਆਂ ਮਹਿੰਗੀਆਂ। ਫੇਰ ਕਹਿੰਦਾ ਤੁਸੀਂ ਪੰਤਾਲੀ ਲਾ ਲਓ। ਠੀਕ ਆ, ਮੈਂ ਪਾਇਆ ਮੈਂ ਪਹਿਲਾਂ ਕੱਪੜੇ ਸੁੱਕਣੇ, ਫਿਰ ਮੈਂ ਆ ਕੇ ਸਬਜ਼ੀ ਬਣਾ ਦੀ, ਫਿਰ ਮੈਂ ਹਰਮਨ ਨਾਲ ਜਾਣਾ ਬਾਜ਼ਾਰ, ਉਹ ਕਹਿੰਦਾ ਮੈਂ ਬੂਟ ਲੈ ਕੇ ਆਣੇ ਆ। ਠੀਕ ਆ, ਚਲੋ ਫਿਰ ਮਿਲਦੇ ਆ। ਲਓ ਜੀ, ਇੱਧਰ ਰੱਖ ਲਿਆ ਤੇਲ, ਗ੍ਰਾਈਂਡ ਕਰ ਲਿਆ ਸਮਾਨ ਥੋੜਾ ਜਿਹਾ, ਇਹਦੇ ਵਿੱਚ ਆ ਪਿਆਜ਼ ਆ ਹੈ
ਇਹ ਜਦੋਂ ਟਮਾਟਰ ਕੋਈ ਕਰਦੇ ਆ ਲੈਣਾ ਮੈਂ।
ਆ ਬੋਲੇ ਆ,
ਆ ਵੀ ਖਰਾਬ ਹੋਣ ਵਾਲਾ।
ਤੇ ਇੱਧਰ ਟਮਾਟਰ ਰੱਖੇ ਆ, ਮਟਰ ਧੋ ਲਏ ਆ। ਮੈਂ ਨਾ ਇੱਕ YouTube ਦੇ ਉੱਤੇ ਦੇਖਿਆ ਸੀਗਾ ਕਿ ਕਹਿੰਦੇ ਕਿ ਜੇ ਨਾ ਮਸ਼ਰੂਮ ਜਿਹੜੀ ਆ ਕਾਲੀ ਕਾਲੀ ਬਣੇ ਤੇ ਨਾ ਜਿਸ ਪਾਣੀ ਵਿੱਚ ਇਹ ਧੋਣੀ ਆ ਨਾ, ਉਹਦੇ ਵਿੱਚ ਥੋੜਾ ਜਿਹਾ ਆਟਾ ਪਾ ਲਓ ਤੇ ਉਹਦੇ ਬਾਅਦ ਚੋਂ ਫਿਰ ਇਹਨੂੰ ਮਲ ਕੇ ਧੋਵੋ, ਦੇਖੋ ਕਿੰਨੀ ਚਿੱਟੀ ਹੋ ਜਾਂਦੀ ਆ। ਦੇਖੋ ਤੁਸੀਂ ਵੀ ਇਦਾਂ ਕਰਕੇ। ਚਲੋ ਬਾਕੀ ਲਾਉਨੇ ਆ ਫਿਰ ਤੜਕਾ। ਲਓ ਜੀ, ਇੱਧਰ ਲੱਗਦਾ ਪਿਆ ਆ ਤੜਕਾ। ਠੀਕ ਆ, ਇਹ ਹੋ ਜਵੇ ਤੜਕਾ, ਫਿਰ ਤੜਕਾ ਲਾਉਣ ਤੋਂ ਬਾਅਦ ਦਿਖਾਲਦੇ ਆ ਤੁਹਾਨੂੰ। ਲਓ ਜੀ, ਇੱਧਰ ਲਾ ਦਿੱਤਾ ਮੈਂ ਸਬਜ਼ੀ ਨੂੰ ਤੜਕਾ ਤੇ ਦੇਖੋ ਤੜਕਾ ਕਿੰਨਾ ਸੋਹਣਾ ਲੱਗਿਆ ਤੇ ਸਬਜ਼ੀ ਦਾ ਕਲਰ ਬਹੁਤ ਸੋਹਣਾ ਆ। ਬਾਕੀ ਜਦੋਂ ਬਣ ਜੂਗੀ ਫੇਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਬਣੀ ਆ ਸਬਜ਼ੀ। ਆਪਣੇ ਵੱਲੋਂ ਤਾਂ ਵਧੀਆ ਬਣਾਈ ਆ, ਵਧੀਆ ਹੀ ਬਣੂਗੀ ਸਬਜ਼ੀ, ਬਹੁਤ ਵਧੀਆ ਬਣਦੀ ਹੈ। ਮੇਰੀ ਪੱਲੂ ਦੀ ਫਰਮਾਇਸ਼ ਆ, ਕਹਿੰਦੀ ਨਾਲ ਚਾਵਲ ਬਣਾਓ। ਇੱਧਰ ਪਾਏ ਆ ਮੈਂ ਚਾਵਲ ਭਿੱਜਣੇ ਤੇ ਥੋੜੇ ਚਾਵਲ ਬਣਾਉਂਗੀ, ਨਾਲ ਥੋੜੇ ਫੁਲਕੇ ਲਾਉਂਗੀ।
ਲਓ ਜੀ, ਹੁਣ ਲੱਗੇ ਆ ਅਸੀਂ ਚਾਹ ਪੀਣ। ਮੰਮੀ ਲਿਆਏ ਸੀ ਚਾਹ ਬਣਾ ਕੇ। ਟਾਈਮ ਹੋ ਗਿਆ ਆ ਇੱਕ ਵੱਜ ਕੇ ਦਸ ਮਿੰਟ। ਠੀਕ ਆ, ਚਾਹ ਪੀਂਦੇ ਆ। ਪੀਏ ਚਾਹ?
ਹੋਰ ਕੀ।
ਹਾਏ, ਸਿਰ ਬਹੁਤ ਦੁਖਦਾ, ਮੇਰੇ ਤਾਂ ਸਿਰ ਪਤਾ ਨਹੀਂ ਕਿਉਂ ਦੁਖਣ ਲੱਗ ਪਿਆ। ਚਲੋ ਚਾਹ ਪੀਂਦੇ ਤੇ ਸਬਜ਼ੀ ਰਿੱਝਦੀ ਪਈ ਆ ਤੇ ਦੇਖਦੇ ਆ ਵੀ ਸਬਜ਼ੀ ਦਾ ਵੀ ਹਿਸਾਬ ਕਿਤਾਬ ਹਨਾ, ਨਾਲੇ ਚੌਲ ਬਣਾ ਲੂੰਗੀ। ਲਓ ਜੀ, ਇੱਧਰ ਰੱਖ ਦਿੱਤੇ, ਓਹੋ, ਇੱਧਰ ਰੱਖ ਦਿੱਤੇ ਆ ਚਾਵਲ ਮੈਂ। ਇੱਧਰ ਚਾਵਲ ਬਣੂਗੇ। ਘੱਟ ਕਰ ਦਿੰਨੀ ਆ ਇਹਨੂੰ ਗੈਸ ਨੂੰ। ਹੁਣ ਢੱਕਣ ਡਿੱਗ ਗਿਆ ਥੱਲੇ, ਦੇਖਦੀ ਆ। ਤੇ ਇੱਧਰ ਬਣਦੀ ਪਈ ਆ ਸਬਜ਼ੀ। ਥੋੜੀ ਜਿਹੀ ਇਹਦੀ ਮੈਂ ਗ੍ਰੇਵੀ ਰੱਖੂੰਗੀ ਕਿਉਂਕਿ ਪਲਕ ਨੇ ਚੌਲਾਂ ਨਾਲ ਖਾਣੀ ਆ। ਅਸੀਂ ਬਣਾਵਾਂਗੇ ਆਪਣੇ ਲਈ ਰੋਟੀ। ਚਲੋ ਹੁਣ ਵੀ ਪਲਕ ਆਉਂਦੀ ਆ ਸਕੂਲੋਂ, ਫੇਰ ਮਿਲਦੇ ਆ। ਹਾਂਜੀ, ਆ ਗਏ ਤੁਸੀਂ?
ਹੋਰ ਬਹੁਤ ਧੁੱਪ ਆ ਅੱਜ।
ਹੈਂ, ਅੱਜ ਗਰਮੀ ਬਹੁਤ ਆ ਜੀ।
ਅੱਜ ਗਰਮੀ ਆ ਤੇ ਮੈਂ ਤਾਂ ਤਾਂਹੀ ਪੁੱਛਿਆ ਤੈਨੂੰ ਵੀ ਇਹ ਤੂੰ ਜਾਣਾ ਨਾਲ ਮੇਰੇ ਤੇ ਚੱਲ ਗੱਡੀ 'ਚ।
ਬੋਲੇ ਦੋ ਮਿੰਟ ਰੁਕੂਗੇ?
ਕਿਉਂ?
ਮੈਂ ਸਬਜ਼ੀ ਟੇਸਟ ਕਰਾਂਗਾ।
ਕਰਾ ਕਰਾ ਹੁਣ ਤੇ ਗੱਡੀ 'ਚ ਜਾਣਾ ਵਾ ਤਾਂ ਕੁੜੀ ਨੂੰ ਲੈਣ।
ਚਲ ਬੈਠੋ ਫਿਰ। ਤੁਸੀਂ ਜਾਓ ਫਿਰ, ਮੈਂ ਹਰਮਨ ਨਾਲ ਚੱਲੀ ਬਾਜ਼ਾਰ, ਉਹਨੇ ਬੂਟ ਲੈ ਕੇ ਆਣੇ ਆ।
ਤੇ ਸਿਰ ਬੰਨੇ ਆ,
ਮੈਂ ਸਿਰ ਬਹੁਤ ਦੁਖਦਾ ਅੱਜ ਯਾਰ,
ਸਿਰ ਤੇਰਾ ਕੱਲ ਦੁਖਦਾ?
ਬਹੁਤ ਦੁਖਦਾ ਅੱਜ। ਮੈਂ ਗੋਲੀ ਵੀ ਖਾਧੀ ਆ।
ਹਾਂ ਚਲੋ ਜੀ, ਆ ਗਏ ਸਕੂਲ ਤੋਂ?
ਅੱਜ ਮੰਮਾ
ਅਸੀਂ ਆ ਗਏ ਸਕੂਲ ਤੋਂ ਜੀ। ਅੱਜ ਮੰਮਾ ਟੱਕਰੀ ਨਹੀਂ ਘਰ, ਭੂਆ ਟੱਕਰ ਪਈ।
ਅੱਜ ਮੰਮੀ ਭੂਆ ਟੱਕਰ ਗਈ ਮੰਮੀ, ਮੰਮੀ ਭੂਆ ਛੱਡ ਕੇ ਗਈ ਆ।
ਆਹ ਹਾਂ, ਮੰਮੀ ਭੂਆ ਛੱਡ ਮੰਮੀ ਗਏ ਅੱਜ ਹਰਮਨ ਦੇ ਨਾਲ।
ਹਾਂ, ਮੇਰੀ ਕੁੜੀ ਨੇ ਆਉਣਾ ਆ।
ਕੀ ਹਾਏ ਚੀਜ਼ੀਆਂ।
ਇੱਥੇ ਦੇਖ ਕੀ ਕੀ ਆ ਪਹਿਲਾਂ, ਦੇਖ ਕੀ ਕੀ ਆ। ਮੈਨੂੰ ਲੱਗ ਗਿਆ ਪਤਾ, ਮੈਂ ਫੀਲ ਕਰ ਲਿਆ। ਦੱਸ ਕੀ ਕੀ ਆ। ਕੋਕਾ ਕੋਕਾ
ਬੜੀ ਮੌਜ ਲੱਗੀ ਕੋਕ ਦੀ ਪੀਣ ਤੇ।
ਕੋਕਾ ਦੇਖੋ, ਕੋਕਾ ਕੋਲਾ।
ਹਾਂਜੀ, ਬਾਜ਼ਾਰ ਗਏ ਆ।
ਪਾਪਾ ਦੇਖੋ,
ਹਾਂਜੀ, ਆਈ ਨਹੀਂ ਜੇ ਉਦੋਂ ਦੇ ਤੇਰੇ ਨਾਲ ਇਹ।
ਉਹ ਉਦੋਂ ਦੇ ਗਏ ਜਦੋਂ ਦਾ ਮੈਂ ਲੈਣ ਗਿਆ ਇਹਨੂੰ।
ਲੋਕਾਂ ਕੋ
ਹੋਰ ਕੀ, ਆਈ ਨਹੀਂ।
ਜਦੋਂ ਦਾ ਤੈਨੂੰ ਲੈਣ ਗਿਆ ਉਦੋਂ ਦਾ ਬਾਜ਼ਾਰ ਗਏ ਆ ਸਮਾਨ ਲੈਣ।
ਪੈਸੇ ਹੁੰਦੇ, ਉਹਨਾਂ ਕੋਲ ਚਾਕਲੇਟਾਂ, ਚਾਕਲੇਟਸ, ਚਾਕਲੇਟਸ।
ਮਾਂ ਪੁੱਤ ਦੋਨੋਂ, ਮਾਂ ਪੁੱਤ ਦੋਨੋਂ ਉਦੋਂ ਦਾ ਸਮਾਨ ਲੈਣ ਗਏ ਆ।
ਫਰਿੱਜ ਚ ਰੱਖ ਦੇ, ਮੈਲਟ ਹੋ ਜਾਣੀਆਂ ਪਤਾ। ਇਹ ਇੱਥੇ ਬਾਹਰ ਰਹਿਣਾ, ਮੈਲਟ ਖਾਊਂਗੀ।
ਬੂਟ ਲੈਣ ਗਿਆ ਹਰਮਨ।
ਬਾਕੀ ਪਿੱਛੇ ਹਾਂ ਰੱਖ।
ਆਹੋ,
ਚੱਲ ਜਾ।
ਚਲੋ ਮੈਂ ਅੱਜ ਇਹ ਉੱਥੇ ਕਹਿੰਦੀ ਸੀ ਕੁਝ ਖਾਣਾ ਪੀਣਾ ਆ।
ਆਈ ਨਹੀਂ।
ਮੈਂ ਕਿਹਾ ਖਾਣਾ ਪੀਣਾ ਕੁਝ ਨਹੀਂ, ਘਰੇ ਚੌਲ ਤੇ ਉਹ ਬਣਾਏ ਆ ਤੇਰੇ।
ਕੀ ਖਾਣਾ?
ਭੁੱਖ ਮੈਨੂੰ ਵੀ ਲੱਗੀ, ਜਾ ਕੇ ਰੋਟੀ ਖਾਣੀ ਫਟਾਫਟ, ਭੁੱਖ ਬਹੁਤ ਲੱਗੀ ਹੋਈ ਆ। ਤੇ ਅੱਜ ਘਰ ਕੋਈ ਹੈ ਹੀ ਨਹੀਂ ਅਜੇ।
ਫੋਨ ਕਰਕੇ ਪੁੱਛੋ।
ਮੈਂ ਦੇ ਦਾਂ ਰੋਟੀ ਪਾ ਕੇ।
ਚਲੋ ਕੋਈ ਨਹੀਂ, ਕਰਦਾ ਫੋਨ ਮੈਂ। ਅੱਜ ਆਏ ਆ ਕੁੜੀ ਤੇ ਕੁੜੀ ਨੂੰ ਇਹ ਘਰੇ ਮਾਂ ਨਹੀਂ ਟੱਕਰੀ ਤੇ ਕਹਿੰਦੀ ਨਹੀਂ ਝੂਠ ਬੋਲਦੇ ਆ।
ਹਾਏ,
ਉੱਚੀ ਉੱਚੀ ਚੀਕਾਂ ਆਵਾਜ਼ਾਂ ਮਾਰਦੀ ਸੀ ਕਿ ਮੰਮੀ ਮੰਮੀ। ਮੈਂ ਕਿਹਾ ਨਹੀਂ, ਸੱਚੀ ਗਏ ਆ ਉਹ, ਬਾਜ਼ਾਰ ਜਾਣਾ ਸੀ। ਮੈਂ ਕਿਹਾ ਉਹਨਾਂ ਨੇ ਸਮਾਨ ਲੈਣ ਜਾਣਾ ਸੀਗਾ।
ਦੇਖਿਆ ਜਰਾ ਮਾਂ ਨਹੀਂ ਦਿਸਦੀ ਹੈਗੀ ਵੀ ਕਿੱਦਾਂ ਹੁੰਦਾ ਹੈ।
ਹਾਂਜੀ, ਆ ਗਏ ਹੋ?
ਇਹ ਆਈ ਵੇਖ ਲਾ ਲੈ।
ਓਏ ਆਈ ਨਾ ਕੋਈ ਚੱਕ ਲਿਆਏ ਓਏ।
ਉਹ ਬੂਟ ਆ, ਮੰਮੀ ਦੀ ਜੁੱਤੀ ਆ, ਪੰਨੂ ਦਾ ਮਿਲਿਆ ਨਹੀਂ।
ਥੋੜਾ ਇੱਕ ਲਿਆਉਣਾ ਸੀ ਬੂਟਾ, ਬੂਟ ਤਾਂ
ਤੇਰਾ ਨਹੀਂ ਸਮਾਨ ਮਿਲਿਆ, ਤੇਰਾ ਕੱਲ ਮਿਲਣਾ ਆ।
ਉਹ ਮਿਲਿਆ ਨਹੀਂ, ਉਹ ਕੱਲ ਨੂੰ ਆਉਣਾ ਆ।
ਮੈਨੂੰ ਲੱਗਾ ਪਿੰਕ ਚੱਕ ਕੇ ਲਿਆਂਦੇ ਆ।
ਦੋ ਜੋੜੇ ਬੂਟਾਂ ਦਾ ਚੱਕ ਲਿਆਇਆ ਲੱਗਦਾ।
ਦੋ ਉਹਦੇ ਇੱਕ ਵਿੱਚ ਤਾਂ ਉਹਦੇ ਪੁਰਾਣੇ ਬੂਟ
ਮੇਰੇ ਪੁਰਾਣੇ ਬੂਟ ਇੱਕ ਤਾਂ ਆਹੋ, ਦੋ ਜੋੜੇ ਲੈ ਆ।
ਆਹੋ, ਦੋ ਜੋੜੇ ਲੈ ਆਇਆ ਆ।
ਆਹ ਦੇਖੋ, ਦੂਜੇ ਚੈੱਕ ਕਰਿਓ, ਦੂਜੇ ਬਹੁਤ ਪਸੰਦ ਆਣੇ ਤੁਹਾਨੂੰ।
ਠੀਕ ਆ, ਦਿਖਾਓ ਦਿਖਾਓ ਦੂਜੇ ਵੀ। ਦੋ ਜੋੜੇ ਲੈ ਆਇਆ ਹੁਣ ਇੱਕ ਕਹਿ ਕੇ।
ਮੈਨੂੰ ਵੀ ਲੈ ਕੇ ਦਿੱਤੀ ਜੁੱਤੀ।
ਉਹ ਚਲੋ ਲੈ ਤੀ, ਵਧੀਆ
ਮੰਮਾ ਕੋ
ਦੂਜਾ ਪਤਾ ਕੀ ਆ
ਗੱਲ।
ਵਾਲੀ ਜੁੱਤੀ
ਮੰਮੀ।
ਹੈ?
ਇੱਕ ਮਿੰਟ ਰੁਕ।
ਡਾਕਟਰ ਵਾਲੀ, ਡਾਕਟਰ ਵਾਲੀ ਜੁੱਤੀ ਨਹੀਂ ਹੁੰਦੀ ਜਿਹੜੀ ਜਿਹਦੇ ਜਿਹੜੀ ਡਾਕਟਰ ਦੱਸਦੇ ਆ ਨਾ, ਉਹ
ਹੈ, ਕਿਹੜੀ ਜੁੱਤੀ? ਆਹੋ,
ਪੈਰ ਦੁਖਦੇ ਆ, ਅੱਡੀ ਦੁਖਦੀ ਮੇਰੀ।
ਹਾਂ
ਮੰਮੀ।
ਆਹ ਦੇਖੋ,
ਚੱਲ ਤੈਨੂੰ ਵੀ ਜੁੱਤੀ ਲੈ ਤੇ ਵਧੀਆ ਗੱਲ ਆ।
ਭੂਈ ਲੈ ਕੇ ਆਈ ਆ।
ਆਹ ਬੂਟ ਮੈਂ ਪਿਛਲੀ ਵਾਰੀ ਲਏ ਸੀਗੇ।
ਭੂਈ ਦੇ ਛਿੱਤਰ ਪੈਣ ਵਾਲੇ ਆ।
ਆਹੋ।
ਆਹ ਬੂਟ ਮੈਨੂੰ ਬਹੁਤ ਪਸੰਦ ਸੀਗੇ ਪਿਛਲੀ ਵਾਰੀ, ਪਰ ਮੇਰੇ ਤੋਂ
ਹੂੰ
ਇੰਨਾ ਕੁ
ਪੈਸੇ ਹੈ ਨਹੀਂ ਸੀਗੇ। ਐਤਕੀ ਮੈਂ
ਕੋਈ ਪੈਸੇ ਹੈ ਨਹੀਂ ਸੀ, ਪੈਸੇ ਲੈ ਲੈਂਦਾ।
ਇੰਨੀਆਂ ਬੜੀਆਂ।
ਨਹੀਂ, ਮਤਲਬ ਕਿ ਪੈਸੇ ਥੋੜਦੇ ਪਏ, ਮੈਂ ਆਪ ਹੀ ਨਹੀਂ ਕਿਹਾ ਸੀ ਤੁਹਾਨੂੰ।
ਪੰਜ ਚਾਕਲੇਟਾਂ ਆ, ਚਿਪਸ ਆ ਤੇ ਕੋਕਾ।
ਇਹ ਮੈਂ ਹਾਏ, ਇੱਧਰ ਨੂੰ ਹੋ ਜਰਾ ਕਰ।
ਪੁਈ ਪੁਈ ਨੰਦੋ ਪੁਈ।
ਵਧੀਆ।
ਉਹ ਅ,
ਮੰਮੀ,
ਤੂੰ ਕਿਹੜੀ ਲੈ ਕੇ ਆਈ ਜੁੱਤੀ, ਉਹ ਵੀ ਦਿਖਾਓ।
ਪੱਲੂ ਦਾ ਸਮਾਨ ਮਿਲਿਆ ਨਹੀਂ, ਕੱਲ ਨੂੰ ਮਿਲਣਾ।
ਪੱਲੂ ਪੱਲੂ ਦਾ ਕੀ ਸੀ ਲੈਣਾ?
ਲਾਰਾ ਦੇ ਜਿਹੜੀ ਚੀਜ਼ਾਂ ਪਾਇਆ ਆ।
ਟੌਪ ਲੈਣਾ ਸੀਗਾ ਇਹਨੇ।
ਅੱਛਾ
ਲਾਰਾ ਦੇਖ ਇੱਧਰ।
ਟੋਪ। ਮੈਂ ਕਿਹਾ ਮੈਂ ਵੀ ਪੈਂਟ ਲੈ ਕੇ ਆਈ ਆ, ਪਰ ਮੇਰੀ ਪੈਂਟ
ਆ ਇਹ ਉਹ ਕਿੱਥੇ
ਹਾਏ,
ਉੱਧਰ ਪਈ ਆ। ਮੇਰੀ ਆਹ ਪੁਰਾਣੀ ਆ, ਇਹ ਪੁਰਾਣੀ ਆ।
ਪਾਈ ਹੋਈ ਜਿਹੜੀ ਜਿਹੜੀ ਪੈਂਟ ਪਾਈ ਉਹ ਵਾਲੀ?
ਇਹ ਹਾਏ, ਪੱਖਾ ਹੀ ਚਲਾ ਲਓ ਭੋਰਾ।
ਪੱਖਾ ਅੰਦਰ ਬੈਠੇ ਸੀਗੇ ਤੁਸੀਂ।
ਪੂਰਾ ਖਰਾਬ ਆ ਦਾਦੀ, ਪੂਰਾ ਬੱਕਰੀ ਲਾ ਲਓ।
ਆਈ ਤੇਰੇ ਕਿਹੜੀ ਮਿਲੀ ਜੁੱਤੀ ਦਿਖਾ ਬਈ। ਲੈ, ਮੁੰਡੇ ਨੇ ਜੁੱਤੀ ਲੈ ਕੇ ਦਿੱਤੀ ਮਾਂ ਨੂੰ ਅੱਜ।
ਦਿਖਾਓ ਮੈਨੂੰ।
ਤੁਸੀਂ ਦੱਸੋ ਕੀ ਲੈਣਾ, ਤੁਹਾਨੂੰ ਵੀ ਲੈ ਦਿੰਦਾ।
ਨਹੀਂ, ਮੈਂ ਕੁਝ ਨਹੀਂ ਲੈਣਾ।
ਚੱਲ ਚੱਲੀਏ, ਚੱਲ ਚੱਲੀਏ,
ਜੁੱਤੀ ਤਾਂ ਹੈਗੀ ਜੀ ਵਧੀਆ।
ਇਹ ਹੈਗੀ ਆ।
ਚੱਲ ਚੱਲੀਏ। ਹਰਮਨ ਕਹਿੰਦਾ ਕੋਈ ਚੱਲਦੇ ਆ, ਚੱਲ ਚੱਲ ਚੱਲੀਏ।
ਤੈਨੂੰ ਜੁੱਤੀ ਵਧੀਆ। ਕਿੱਥੇ ਚੱਲੇ ਹੋ ਤੁਸੀਂ?
ਹਰਮਨ ਕਹਿੰਦਾ ਤੁਸੀਂ ਜੋ ਲੈਣਾ ਲੈ ਲਓ। ਮੈਂ ਕਿਹਾ ਚੱਲ ਚੱਲੀਏ ਫਿਰ।
ਨਹੀਂ, ਮੈਂ ਕੁਝ ਨਹੀਂ ਲੈਣਾ ਹੈਗਾ।
ਉਹ ਤੁਹਾਨੂੰ ਨਹੀਂ ਕਹਿੰਦੇ, ਮੈਨੂੰ ਕਿਹਾ ਭਰਾਵਾ।
ਸਾਂਭ ਲੋ ਲਫਾਫੇ।
ਇਹ ਲਫਾਫੇ ਵੱਡੇ ਆ ਇਹ। ਛੋਟੀ ਨਹੀਂ ਜੁੱਤੀ?
ਬੂਟਾਂ ਵਾਲੇ ਆ।
ਛੋਟੀ ਨਹੀਂ?
ਏਦਾਂ ਹੀ ਪਾ ਕੇ ਬੂਟ ਰੱਖ
ਨਹੀਂ, ਆਹ ਦੇਖੋ ਤਾਂ।
ਨਹੀਂ, ਪੂਰੀ ਪੂਰੀ ਆ, ਪੂਰੀ ਪੂਰੀ ਆ।
ਠੀਕ ਹੈ।
ਖਰਾਬ ਹੋਈ ਉਹ ਵੀ
ਮੈਂ ਇੱਥੇ ਰੱਖਣੇ ਆ, ਆਹ ਦੇਖੋ ਇੱਥੇ।
ਬਤਾਲੀ ਆ।
ਇੱਧਰ ਖਾਵੇ ਦੀ ਡੱਬੇ ਟੁੱਟ
ਜਤਾਲੀ ਦਾ ਬਹੁਤ ਵੱਡਾ ਹੋ ਜਾਣਾ ਫੇਰ।
ਆਹਾ ਹਾਂ,
ਸੋਹਣੀ ਆ ਜੀ। ਕਿੰਨੇ ਦੀ ਹੋਗੀ?
ਮੇਰੇ ਨਾਲ ਟੁੱਟਦਾ
ਨਹੀਂ ਯਾਰ, ਮੈਨੂੰ ਨਹੀਂ ਇਹਨਾਂ ਚੀਜ਼ਾਂ ਦਾ ਆਈਡੀਆ ਉਡੀਆ ਹੈ।
ਸੱਤ ਸੌ ਦੀ ਕਹਿੰਦਾ, ਸੱਤ ਸੌ ਦੀ ਕਹਿੰਦਾ ਜੀ।
ਉਹ ਠੀਕ ਆ, ਚਲੋ ਚਲੋ ਠੀਕ ਆ, ਪਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਆਈਡੀਆ ਨਹੀਂ ਹੁੰਦਾ।
ਮੈਂ ਛੇ ਸੌ ਹੀ ਦਿੱਤਾ ਉਹਨੂੰ।
ਬਹੁਤ ਵਧੀਆ ਆ।
ਪਤਾ ਉੱਦਾਂ ਸੌਫਟ ਆ ਕੁੜੀ ਮੇਰੀ ਅੱਡੀ। ਮੈਂ ਚਾਹੁੰਦੀ ਸੀ ਕਿ ਉੱਦਾਂ ਹੀ ਨਾਰਮਲ ਕੈਂਚੀ ਚੱਪਲ ਫਲਾਈਟ ਦੀ ਜਿਹੜੀ ਨਹੀਂ ਹੁੰਦੀ ਹੈਗੀ, ਜੇ ਥੋੜੀ ਜਿਹੀ ਕਿਤੇ ਜਾਣਾ ਜੁਣਾ ਹੋਵੇ।
ਹੂੰ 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 ਆਣਾ ਜਾਣਾ ਹੋਵੇ।
ਉਹਦੇ ਵਿੱਚ ਮੇਰਾ ਨਾਂ ਨੰਬਰ ਨਹੀਂ ਮਿਲਿਆ ਹੈਗਾ। ਇੱਕ ਸੀਗਾ ਪ- ਮੇਰਾ ਵੱਡਾ ਨੰਬਰ, ਇੱਕ ਸੀ ਛੋਟਾ। ਜਿਹੜਾ ਸੈਂਟਰ ਵਾਲਾ ਨੰਬਰ ਸੀ ਉਹ ਨਹੀਂ ਮਿਲਿਆ ਹੈਗਾ। ਉਹ ਕਹਿੰਦਾ ਇਹ ਆਉਂਦਾ ਨਹੀਂ। ਮੈਂ ਕਿਹਾ ਆਉਂਦਾ ਕਿਉਂ ਨਹੀਂ, ਜਦੋਂ ਬਾਕੀ ਨੰਬਰ ਆਉਂਦੇ ਉਹ ਕਿਉਂ ਨਹੀਂ ਆਉਂਦਾ?
ਨਹੀਂ, ਉਦਾਂ ਸੋਹਣੀ ਆ ਤੂੰ।
ਫਿਰ ਮੈਂ ਕਿਹਾ ਚੱਲ ਬਾਅਦ ਚੱਲ।
ਅੱਛਾ ਯਾਰ, ਗੱਲਾਂ ਕਰੀਓ ਬਾਅਦ ਚੋਂ, ਭੁੱਖ ਬਹੁਤ ਲੱਗੀ ਆ ਮੈਨੂੰ। ਮੈਨੂੰ ਪਾ ਦਿਓ ਰੋਟੀ।
ਚਲੋ।
ਹਾਂ, ਮੈਨੂੰ ਭੁੱਖ ਬਹੁਤ ਲੱਗੀ ਅੱਜ।
ਸੋਹਣੇ ਆ ਨਾ ਬੂਟ ਇਹਨਾਂ ਦੀ।
ਸੋਹਣੇ ਸੋਹਣੇ ਆ। ਹੈ ਓਏ, ਆ ਜਿਹੜਾ ਸਮਾਨ ਤੁਸੀਂ ਹੁਣ ਲੈ ਕੇ ਆਏ ਆ, ਪੰਜ ਮਿੰਟ ਦਾ ਸਾਨੂੰ ਇਦਾਂ ਲੱਗਦਾ ਜਿੱਦਾਂ ਘਰ 'ਚ ਭੁਚਾਲ ਹੀ ਪੈ ਗਿਆ ਆ। ਸਭ ਆਪੋ ਆਪਣਾ ਚੀਕ ਝਾੜਾ ਜਿਹਾ ਪਾ ਕੇ ਬੈਠੇ, ਉਧਰ ਉਹ ਚੀਕ ਝਾੜਾ ਪਾਈ ਜਾਂਦੀ ਹੈ, ਤੂੰ ਖਾਣ ਵੀ ਲੱਗ ਪਈ ਰੋਟੀ ਏ।
ਮੈਂ ਚੱਲੀ।
ਚੱਲੀ ਕਿੱਥੇ ਤੂੰ?
ਮੈਂ ਪਿੰਡ ਨੂੰ। ਭਾਬੀ ਜੀ ਕਹਿੰਦੇ ਬਹਿ ਜਾ ਟਿਕ ਕੇ, ਰੋਟੀ ਖਾ ਕੇ ਜਾਈਂ।
ਆਦੇ ਰੋਟੀ ਖਾ ਕੇ ਜਾਈ। ਤੂੰ ਕਰੀ ਜਾਨੀ ਆ ਇਹ?
Chocolate chocolate.
ਮੈਂ ਤਾਂ ਕਿਹਾ ਵੀ ਬਸ ਨਾ ਘਰ ਦੇ ਵਿੱਚੋਂ ਸਮਾਨ ਆਇਆ, ਦੋ ਮਿੰਟ ਲਈ ਅੰਦਰ ਗਏ, ਸਾ ਇੰਨਾ ਚੀਖ ਝਾੜਾ ਇਦਾਂ ਲੱਗਦਾ ਤੇ ਭੁਚਾਲ ਆ ਗਿਆ ਘਰ 'ਚ।
ਚਿਪਸ ਨਹੀਂ ਖਾਂਦੀ।
ਹੈਂ ਯਾਰ, ਮੈਨੂੰ ਵੀ ਪਾ ਦਿਓ, ਭੁੱਖ ਬਹੁਤ ਲੱਗੀ ਹੋਈ ਆ।
ਚਲੋ ਆ ਗਈ।
ਆਹ ਕੁੜੀ ਨੂੰ ਵੀ ਮਿਲ ਗਈ ਆ। ਖਾਣ ਲੱਗੀ ਤੁਸੀਂ ਦਾ ਚੌਲ?
ਹੂੰ
ਇਹਨੇ ਵੀ ਚੌਲ ਖਾਣੇ, ਮੈਂ ਵੀ ਚੌਲ ਖਾਣੇ ਆ।
ਦਾਲ ਚੌਲ ਨਹੀਂ, ਮਸ਼ਰੂਮ ਚੌਲ।
ਨਹੀਂ, ਦਾਲ ਚੌਲ ਨਹੀਂ, ਮਸ਼ਰੂਮ ਚੌਲ। ਤੂੰ ਵੀ ਮਸ਼ਰੂਮ ਚੌਲ ਖਾਣੇ ਆ, ਮੈਂ ਵੀ ਮਸ਼ਰੂਮ ਚੌਲ ਖਾਣੇ ਆ। ਐਨੇ ਖਾਣੀ ਰੋਟੀ ਤੇ ਸਾਡੇ ਬਾਕੀ ਸਾਰੇ ਘਰਦਿਆਂ ਨੇ ਟੱਬਰ ਨੇ ਖਾਣੀ, ਸਾਡੇ ਬਾਕੀ ਸਾਰੇ ਟੱਬਰ ਨੇ ਰੋਟੀ ਖਾਣੀ ਆ।
ਤੁਹਾਡੀਆਂ ਦਾੜਾਂ ਹੀ ਨਹੀਂ ਸੂਤ ਆਉਂਦੀ ਆ, ਕੀ ਕਰੀਏ? ਸਾਰੇ ਪੀਰੀਅਡ ਲਗਾਤਾਰ ਲੱਗੇ ਆ।
ਅੱਜ ਕੰਮ ਜ਼ਿਆਦਾ ਮਿਲਿਆ
ਖੋਲ ਦਿੱਤੀ ਆ ਵਾਲੀ, ਆਹ ਓਪਨ ਕਰਤੀ ਜਿੱਥੇ ਇੱਕ ਇੱਕ ਤਾਂ ਕੰਮ ਬਹੁਤ ਦਿੱਤਾ, ਇੱਕ ਤਾਂ ਕੋਈ ਵੀ ਪੀਰੀਅਡ ਫ੍ਰੀ ਦਿੱਤਾ ਨਹੀਂ ਹੈਗਾ। ਸਾਰਾ ਟਾਈਮ ਲਿਖਦਾ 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 ਵਾਲਾ ਕੰਮ ਲਿਆ।
ਤੇ ਕੰਮ ਤਾਂ ਕਰਨਾ ਹੀ ਆ, ਫਿਰ ਰੋਟੀ ਖਾਓ।
ਇੱਕ ਬੰਦ ਕਰਤੀ ਆ, ਇੱਕ ਕਰ ਟਿਊਸ਼ਨ ਨਹੀਂ ਜਾਣਾ ਅੱਜ।
ਮੇਰੀ ਵੀ ਆ ਗਈ ਆ ਰੋਟੀ ਤੇ ਮੈਂ ਵੀ ਲੱਗਾ ਖਾਣ।
ਹੈ। ਹਾਂ, ਉਹਦੇ ਵਿੱਚ ਸੂਈ ਮਾਰ ਕੇ ਫੇਰ ਐਕਸਰੇ ਕੀਤਾ ਅੱਜ।
ਇੱਧਰ ਨਨਾਣ ਭਰਜਾਈ ਆਪਣੀਆਂ ਹੀ ਗੱਲਾਂ ਮਾਰੀ ਜਾਂਦੇ, ਪਤਾ ਨਹੀਂ ਕੀ ਇਹ ਕਿਹੜੀਆਂ ਗੱਲਾਂ ਇਹਨਾਂ ਦੀਆਂ ਮੁੱਕਦੀਆਂ ਨਹੀਂ। ਰੋਟੀ ਵੀ ਨਹੀਂ ਖਾਂਦੇ ਹੈਗੇ ਚੱਜ ਨਾਲ।
ਮੈਂ ਬਾਬਾ ਟਿਊਸ਼ਨ ਨਹੀਂ ਜਾਣਾ ਅੱਜ।
ਹਾਂ, ਟਿਊਸ਼ਨ ਨਹੀਂ ਜਾਣਾ? ਜਾਣਾ ਹੈ ਟਿਊਸ਼ਨ।
ਕੰਮ ਬਹੁਤ ਮਿਲਿਆ, ਕੰਮ ਬਹੁਤ ਮਿਲਿਆ।
ਕੋਈ ਗੱਲ ਨਹੀਂ, ਕੰਮ ਮਿਲਿਆ ਕਰੋ ਬਹਿ ਕੇ।
ਭੂਈ ਨੇ ਕਿਹਾ ਕਿ ਨਾ ਛੁੱਟੀ ਪਵਾਤੀ ਹੈ ਮੰਮਾ ਕੋਲ।
ਨਾ ਕਰਵਾ ਭੂਈ ਨੇ ਵਿੱਚੇ ਤੇਰੀ ਤੇ ਵਿੱਚੇ ਤੇਰੀ ਭੂਈ, ਮੈਂ ਦੋਨਾਂ ਹੀ ਗੁੱਤਾਂ ਫੜ ਕੇ ਖਿੱਚ ਦੇਣੀਆਂ ਕਿਸੇ ਦਿਨ।
ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ।
ਇਦਾਂ ਪਈ ਆ ਯਾਰ।
ਹੁਣ ਪੰਜ ਪੰਦਰਾਂ ਹੋ ਗਏ ਤੇ ਮੰਮੀ ਪਈ ਹੈ ਲੰਮੇ।
ਹੂੰ, ਨੀਂਦ ਆ ਗਈ ਮਾੜੀ।
ਮੰਮੀ ਨੂੰ ਨੀਂਦ ਆ ਗਈ, ਮੈਂ ਕਰਦੀ ਸੀ ਆਪਣਾ ਕੰਮ।
ਰਾਤੀ ਬਹੁਤ ਲੇਟ ਸੁੱਤੇ ਆ ਨਾ, ਸਵੇਰੇ ਫੇਰ ਉਹੀ ਸਾਢੇ ਪੰਜ ਉੱਠਣਾ ਪਿਆ, ਸਕੂਲ ਜਾਣਾ ਸੀਗਾ ਤੂੰ।
ਹੂੰ, ਚਲੋ ਹੁਣ ਚਾਹ ਚੂਹ ਪੀਣੀ ਹੁੰਦੀ ਹੈ ਫਿਰ।
ਫਿਰ ਆਪਾਂ ਚਾਹ ਪੀਣੀ ਆ, ਪੀਨੇ ਆ।
ਪੜਾਉਂਦੇ ਵਲੌਗ।
ਹਾਂ ਹਾਂ।
ਅਜੇ ਆਪਾਂ ਵਲੌਗ ਨਹੀਂ ਬਣਿਆ, ਰੋਜ਼ ਹੀ ਨਹੀਂ ਬਣਦਾ ਹੈਗਾ ਵੈਸੇ।
ਕੋਈ ਕੋਈ ਨੀ, ਬਣਾ ਦੇ।
ਹੂੰ, ਆ ਗਏ
ਕੀ
ਗੰਦੇ ਕਰਨਾ ਹੋਵੇ।
ਪਾਪਾ?
ਆ ਉਹ ਡੱਬਿਆਂ ਦੇ ਤਾਂ ਡੱਬੇ ਰੱਖੇ ਹੋਏ ਸੀਗੇ,
ਕੋਈ ਬੋਲ ਯਾਰ, ਮੈਂ ਹੁਣ ਪਾਪਾ ਆ ਗਏ ਹੋ?
ਹਾਂ, ਮੈਂ ਇੱਕ ਮਿੰਟ ਗੱਲ ਕਰਦਾ ਪਿਆ। ਹਾਂ, ਆ ਗਿਆ।
ਉਹ ਤਾਂ ਰੱਖੇ ਲਿਫਾਫੇ ਖਾ ਮ- ਦੂਏ ਆ।
ਕਿੱਦਾਂ ਮੰਮੀ ਉੱਠ ਗਏ ਫਿਰ?
ਚਲੋ ਜਦੋਂ ਕੰਮ
ਹਾਂ,
ਆਈ ਮੰਮੀ ਆਪ ਹੀ ਬਣਾਉਣ ਲੱਗੀ ਚਾਹ, ਦਾਦੀ ਕਹਿੰਦੀ ਮੈਂ ਚਾਹ ਬਣਾਣੀ ਨਹੀਂ।
ਕੁੰਮ ਕਰਨਾ ਸੀਗਾ, ਪਰਿਵਾਰਾਂ ਨੂੰ ਆਪਾਂ ਆ ਕੇ ਭੇਜ ਦਿੰਦੇ ਸੀ।
ਮੈਂ ਕਿਹਾ ਅੱਜ ਦਾਦੀ ਨੂੰ ਮੈਂ ਚਾਹ ਬਣਾ ਕੇ ਪਿਲਾਉਂਦੀ ਆ, ਦਾਦੀ ਹਮੇਸ਼ਾ ਪਿਲਾਉਂਦੀ ਆ।
ਕੀ ਪ੍ਰੋਗਰਾਮ ਤੁਹਾਡਾ ਹੁਣ?
ਸੱਤ ਵਜੇ ਚੱਲਦੇ ਆ, ਲੇਟ ਤੇਰਾ ਘਰ, ਮੈਂ ਜਾਣਾ ਵੀਡੀਓ ਬਣਾਉਣ, ਪੁੱਛਿਆ ਤਾਂ ਹੁਣ ਛੇ ਵੱਜ ਗਏ ਆ।
ਅੱਜ ਜਾਣਾ ਪਾਰਟੀ ਦੇ।
ਨਹੀਂ, ਇੱਥੇ ਹੀ ਜਾਣਾ ਨਾ?
ਆਪਾਂ ਇੱਥੇ ਜਾਣਾ ਆ।
Okay okay.
ਮੈਂ ਕੀ ਕਹਿੰਦੀ ਆ,
ਮੈਂ ਮੈਂ ਤੁਹਾਨੂੰ ਪਤਾ ਕੀ ਕਹਿੰਦੀ ਆ? ਹਾਂ
ਅੱਜ ਹੀ ਜਾਣਾ ਪਾਰਟੀ ਤੇ, ਉਹ ਪਾਰਟੀ ਦੇਣੀ ਹਰਮਨ ਨੇ, ਕਿਉਂਕਿ ਹਰਮਨ ਦੇ ਚਾਲੀ ਕੇ ਹੁੰਦਾ, ਪੰਜਾਹ ਕੇ ਵੀ ਹੋਣ ਵਾਲੇ, ਤੇ ਚਾਲੀ ਕੇ ਦੀ ਪਾਰਟੀ ਦਿੰਦੀ ਸਾਡੀ।
ਹੂੰ ਆ ਮੈਂ ਪਤਾ ਕੀ ਕਹਿੰਦੀ ਆ, ਮੈਂ ਕਿਹਾ ਉੱਥੇ ਆਪਾਂ ਬਾਅਦ ਚ ਚੱਲਾਂਗੇ
ਆਪਾਂ ਚੱਲੇ ਚਾਲੀ ਕੇ ਦੀ ਪਾਰਟੀ ਲੈਣ।
ਆਹੋ, ਹਾਂ,
ਹਨਾ, ਮਹੀਨੇ ਦੇ ਫਿਰ ਲਾਸਟ ਦੇ ਵਿੱਚ।
ਕਿੱਥੇ ਜਾਣਾ? ਵੰਡਰਲੈਂਡ?
ਨਹੀਂ ਨਹੀਂ, ਦੱਸਾਂਗੇ, ਉਹ ਵੀ ਦੱਸਾਂਗੇ।
ਦੱਸਾਂਗੇ ਕਿੱਥੇ ਜਾਣਾ ਆ। ਉਹ ਵੀ ਦੱਸਾਂਗੇ ਕਿ ਬਲੌਗ ਬਣਾਵਾਂਗੇ ਕਿੱਥੇ ਜਾਣਾ ਆ
ਦੱਸੋ।
ਇਕੱਤੀ ਤਰੀਕ ਨੂੰ
ਅਸੀਂ। ਇਕੱਤੀ ਤਰੀਕ ਨੂੰ ਚੱਲਾਂਗੇ।
ਚਲੋ ਠੀਕ ਆ, ਮੈਨੂੰ ਲੱਗ ਗਿਆ ਪਤਾ,
ਘੁਮਾ ਕੇ ਲਿਆਉਂਗਾ।
ਤੇ ਮੈਂ ਫਿਰ
ਆ ਮੈਨੂੰ ਲੱਗ ਗਿਆ ਪਤਾ।
ਚਲੋ ਕੋਈ ਨਾ, ਲੱਗ ਗਿਆ।
ਪਾਪਾ ਤੁਸੀਂ
ਕਿੱਥੇ ਆ, ਆਪਾਂ ਦੇਖਾਂਗੇ, ਦੱਸਾਂਗੇ ਤੈਨੂੰ।
ਹਾਂ,
ਦੱਸਤਾ,
ਤੈਨੂੰ ਦੱਸਤਾ, ਕੋਈ ਨੀ, ਦੱਸਾਂਗੇ ਬਾਅਦ ਚੋਂ।
ਹਰਮਨ ਦੱਸਿਆ?
ਚਾਹ ਪੀਣੀ ਆ?
ਹਾਂ, ਕਿਸੇ ਨੇ ਦੱਸਿਆ ਨਹੀਂ।
ਚਾਹ ਪੀਣੀ ਤੁਸੀਂ?
ਹਰਮਨ ਸਰਪ੍ਰਾਈਜ਼ ਦੇਵਾਂਗੇ ਆਪਾਂ।
ਚਾਹ ਪੀਣੀ ਆ?
ਚਲੋ
ਹਾਂਜੀ, ਫਿਰ ਚੱਲ ਚੱਲਾਂਗੇ ਆਪਾਂ। ਹੁਣ ਆਪਾਂ ਹਲੇ ਇੱਥੇ ਹੀ ਜਾਣਾ ਆ।
ਓਕੇ।
ਕੀ ਕਰਦੀ ਤੂੰ?
ਕੁਛ ਨਹੀਂ।
ਉਧਰ ਨੂੰ ਕਰਕੇ ਕਰਦੀ ਆ, ਇੱਧਰ ਨੂੰ ਕਰਦਾ ਹੈ। ਹਾਂਜੀ ਮਾਤਾ ਕਹਿੰਦਾ ਜੀ, ਕਹਿੰਦੇ ਅੱਜ ਤੁਸੀਂ ਚਾਹ ਨਹੀਂ ਬਣਾ ਕੇ ਪਿਲਾਈ ਨੂੰ ਆਪਣੀ ਨੂੰ।
ਹਮ ਆਹੋ, ਮੈਂ ਬਾਤ ਕਰਨ ਲੱਗ ਪਈ ਸੌ
ਮੰਮੀ ਗੁੱਸੇ ਹੋ ਗਈ।
ਹਾਂ,
ਮੰਮੀ ਹੋ ਗਈ ਗੁੱਸੇ ਸਾਡੀ,
ਅੱਛਾ ਅੱਛਾ ਅੱਛਾ, ਨਹੀਂ ਗੁੱਸੇ ਤਾਂ ਨਹੀਂ ਹੁੰਦੀ।
ਗੁੱਸੇ ਹੋ ਗਈ, ਚਾਹ ਨਹੀਂ ਬਣਾਈ ਅੱਜ।
ਅੱਛਾ, ਕਹਿੰਦਾ ਮੰਮੀ ਕਹਿੰਦੇ ਗੁੱਸੇ ਹੋ ਗਈ ਅੱਜ ਕਿ ਚਾਹ ਨਹੀਂ ਪਿਲਾਈ ਤਾਂ ਤੂੰ ਗੁੱਸੇ ਹੋ ਗਈ ਅੱਜ।
ਆਹੋ ਆਹੋ, ਮੈਂ ਅੱਜ ਆਪੇ ਚਾਹ ਬਣਾ ਲੈਣੀ ਆ।
ਲਓ ਜੀ, ਚਾਹ ਅੱਜ ਮੈਂ ਆਪ ਬਣਾਉਣ ਲੱਗੀ ਆ। ਚੱਲ ਬਣਾ ਬਣਾ, ਫਿਰ ਆਪਾਂ ਪੀਨੇ ਆ। ਤੇ ਮੈਂ ਦੁੱਧ ਲਿਆ ਕੇ ਦਵਾਂ ਪਹਿਲਾਂ?
ਮੈਂ ਕਿਹਾ ਚਾਹ ਆਪੇ ਬਣਾ ਲਈ, ਨਾਲੇ ਮੈਂ ਆਪਣੇ ਘਰ ਵਾਲੇ ਬਣਾ ਲਈ, ਨਾਲੇ ਮੰਮੀ ਨੂੰ।
ਲੈ ਦੁੱਧ ਮੈਂ ਦੇ, ਮੈਂ ਦੁੱਧ ਲਿਆ ਕੇ ਦਵਾਂ ਪਹਿਲਾਂ।
ਆਹੋ, ਪਹਿਲਾਂ ਲੈ ਕੇ ਆਓ, ਪਹਿਲਾਂ ਚਾਹ ਲਈ ਤਾਂ ਹੈਗਾ ਆ।
ਚਲੋ ਜੀ, ਬਣਾਓ ਫੇਰ।
ਆਹ ਲਓ, ਫੜੋ ਲਿਆਓ।
ਲਿਆ, ਮੈਂ ਚੱਲਾਂ ਦੁੱਧ ਲੈਣ, ਇੱਥੇ ਰੱਖ ਕੇ ਤੇ ਫੋਨ ਦੇ ਦੇਣਾ ਪਲਕ ਨੂੰ ਹੁਣ, ਤੇ ਮੈਂ ਜਾਨਾ ਦੁੱਧ ਲੈਣ। ਆਹ ਲੈ ਫੜ ਬਈ ਫੋਨ, ਤੇ ਜੇ ਕੋਈ ਬਣਾਉਣਾ ਆਇਆ ਤਾਂ ਅੱਗੇ ਬਣਾ ਲਈ, ਮੈਂ ਦੁੱਧ ਲੈ ਕੇ ਆਇਆ।
ਹੁਣ ਪਾਪਾ ਹੁਣ ਪੀ ਲਾਂਗੇ ਚਾਹ, ਮੰਮਾ ਵੀ ਪੀ ਲਾਂਗੇ ਚਾਹ ਤੇ ਬੱਤੀ ਜਗਾ ਦੀ ਚਾਹ ਦਾ ਚਾਹ।
ਚਾਹ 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 ਦਾ ਚਾਹ, ਚਾਹ ਦਾ ਚਾਹ।
ਦਾਦੀ ਇੱਥੇ ਕੱਪੜੇ ਤਹਿ ਲਾਉਂਦੇ ਪਏ ਆ ਤੇ ਪਾਪਾ ਨਾਲ।
ਦੋ ਪੈਕਟ ਬਿਸਕੁਟਾਂ ਦੇ ਖਾ ਗਿਆ ਮੈਂ ਮੂੰਹ ਦੇ ਅੰਦਰ ਹੀ।
ਕਿਤਨੇ ਬਿਸਕਿਟ ਖਾਤੇ ਹੋ?
ਇੱਥੇ ਮੂੰਹ ਦੇ ਵਿੱਚ ਕੈਮਰਾ ਵਾੜ ਗਈ।
ਕਿਤਨੇ ਬਿਸਕਿਟ ਖਾਤੇ ਹੋ?
ਅੱਜ ਹੀ ਖਾਦੇ ਆ ਕਿੰਨੇ ਚਿਰ ਬਾਅਦ ਮੈਂ।
ਦੁੱਧ ਨਹੀਂ ਲਾਂਗੇ, ਦੁੱਧ ਲੈ ਕੇ ਆ ਜਾਓ।
ਚੱਲੇ ਆ।
ਓਏ ਮੰਮਾ ਤੇਰੇ ਕਹਿੰਦੇ ਚਾਹ ਪੀ ਕੇ ਜਾਈਓ।
ਚਲੋ ਚਾਹ ਪੀ ਲਓ, ਚੱਲਾਂਗੇ ਫਿਰ ਆਪਾਂ।
ਚਾਹ
ਪਾਪਾ ਕਿੱਥੇ ਜਾਣਾ ਆਪਾਂ ਦੱਸਣਾ ਨਹੀਂ ਹੈਗਾ ਵਲੌਗ ਚ ਹਲੇ।
ਮੰਮਾ ਰੱਖਿਆ।
ਕਿਉਂ?
ਇਹ ਪਤਾ ਨਹੀਂ ਤੁਸੀਂ ਆਣਾ, ਦੇਖਦੇ ਹਾਂ।
ਦੇਖਦੇ ਆ ਕਿੱਥੇ ਜਾਣਾ ਆ ਸ਼ਾਮੀ।
ਹੁਣ
ਆਹੋ ਜਾਣਾ ਆ, ਹਰਮਨ ਆ ਜਾਵੇ ਉਧਰੋਂ ਆ ਸੱਤ ਵਜੇ ਆਉਂਦਾ।
ਹਰਮਨ ਗਿਆ ਵੀਡੀਓ ਬਣਾਉਣ। ਚਲੋ ਫਿਰ।
ਲਓ ਜੀ, ਟਾਈਮ ਹੋ ਗਿਆ ਆ ਸਾਢੇ ਸੱਤ।
ਇੱਧਰ ਦੇ ਲਵਾਂ ਦੁੱਧ ਨੂੰ ਉਬਾਲਾ, ਉਬਾਲਾ ਆਉਣ ਲੱਗਾ ਦੁੱਧ ਨੂੰ। ਤੇ ਅੱਜ ਅਸੀਂ ਘਰ ਕੋਈ ਰੋਟੀ ਰੋਟੀ ਨਹੀਂ ਬਣਾਉਣੀ ਕਿਉਂਕਿ ਨਿਆਣੇ ਕਹਿੰਦੇ ਅੱਜ ਬਾਹਰ ਜਾਣਾ ਆ, ਤੇ ਦੇਖਦੇ ਆ ਕਿੱਥੇ ਜਾਂਦੇ ਆ। ਅੱਜ ਸਾਨੂੰ ਹਰਮਨ ਨੇ ਪਾਰਟੀ ਦੇਣੀ ਆ, ਤੇ ਫਿਰ ਬਾਹਰ ਦੇਖਦੇ ਆ ਕਿੱਥੇ ਜਾਂਦੇ ਆ, ਤੇ ਫਿਰ ਮਿਲਦੇ ਆ ਉੱਥੇ ਜਾ ਕੇ।
ਪਾਪਾ ਆ ਗਏ? ਲੈ ਮੈਂ ਕਿਹਾ ਪਾਪਾ ਆਏ ਆ।
ਨਹੀਂ ਨਹੀਂ, ਮੰਮੀ ਪਾਪਾ ਨਾਲ ਗੱਲ ਕਰਿਓ। ਹੈਲੋ।
ਵਾਸ਼ ਕਰਦੇ ਆ।
ਨਾ, ਉਦਾਂ ਹੀ ਬਸ।
ਆਹੀ ਟੀ-ਸ਼ਰਟ ਪਾ ਲੈਣੀ, ਸੋਹਣੀ ਤਾਂ ਲੱਗਦੀ ਪਈ ਆ। ਆਹੀ ਟੀ-ਸ਼ਰਟ ਪਾ ਲੈਣੀ। ਹੁੰਦੇ ਪਏ ਆ ਤਿਆਰ ਜਾਣ ਵਾਸਤੇ, ਦਾਦੀ ਵੀ ਤਿਆਰ ਹੁੰਦੇ ਪਏ ਆ। ਆ ਤਾਂ ਪਹਿਲੇ ਓਏ ਵਿਆਹ ਚੱਲਾ ਆ, ਇਹ ਰੋਜ਼ ਵਿਆਹ ਜਾਂਦਾ ਆ।
ਆਹੋ
ਪਾਪਾ ਤਿਆਰ ਹੁੰਦੇ ਪਏ ਆ ਤੇ ਚਲੋ ਮੈਂ ਵੀ, ਮੈਂ ਤਾਂ ਹੋਈ ਗਈ ਆ ਤਿਆਰ
ਯਾਰ, ਮੈਂ ਕੀ ਹੋਣਾ, ਉਹ ਪਜਾਮਾ ਪਾਇਆ, ਮੈਂ ਕਿਹਾ ਚੱਲ ਪੈਂਟ ਪਾ ਲਈਏ, ਹੋਰ ਕੀ ਦਾ ਯਾਰ।
ਹੁਣ। ਚਲੋ ਠੀਕ ਆ, ਹੁਣ ਆਪਾਂ ਚੱਲਦੇ ਆ ਫਿਰ। ਹੋ ਗਏ ਰੈਡੀ ਤੇ ਪਾਪਾ ਹਾਲੇ ਤੱਕ ਨਹੀਂ ਰੈਡੀ ਹੋਏ ਹੈਗੇ। ਅਸੀਂ ਸਾਡੇ ਰੈਡੀ ਆ ਤੇ ਅੰਦਰ ਅੰਦਰ ਆਓ, ਇੱਥੇ ਕਲੈਰਿਟੀ ਨਹੀਂ ਆ ਰਹੀ ਯਾਰ। ਹੈ ਪਿਕਸਲ ਫੜ ਦੇ ਯਾਰ, ਮੈਂ ਉਹ ਪਾਇਆ ਨਹੀਂ ਦੂਜੀ।
ਸਲੀਪਰ ਪਾ ਜਾਣੀ
ਨਹੀਂ ਨਹੀਂ
ਥੋੜਾ ਤੁਸੀਂ ਰੱਖਿਆ ਮੈਨੂੰ।
ਯਾਰ, ਆ ਜਾਓ ਨਾ ਅੰਦਰ।
ਹਾਂ, ਚਲੋ
ਹੁਣ ਬੋਲੋ, ਜਾਣਾ ਕਿੱਥੇ ਵੇ ਆਪਾਂ?
ਚੱਲਦੇ ਆ।
ਹੁਣ ਆਪਾਂ ਜਾਣਾ ਆ ਬਾਈਟਸ ਗੈਲਰੀ। ਚਲੋ ਹੁਣ ਆਪਾਂ ਚੱਲਦੇ ਆ ਰੈਡੀ, ਮੈਂ ਤਾਂ ਰੈਡੀ ਆ। ਆਪਾਂ ਚੱਲੇ ਆ ਤੇ ਪਾਪਾ ਹੋ ਗਏ ਰੈਡੀ ਸ਼ੈਡੀ, ਆ ਵੀ ਰੈਡੀ ਸ਼ੈਡੀ ਹੈ, ਦਾਦੀ ਵੀ ਰੈਡੀ ਸ਼ੈਡੀ, ਮੰਮੀ ਸਾਡੀ ਰੈਡੀ ਰੈਡੀ ਆ ਤੇ ਮੈਂ ਵੀ ਰੈਡੀ ਆ। ਮੈਂ ਵੀ ਕੈਮਰੇ ਦੇ ਪਿੱਛੇ ਰਹਿਣਾ, ਮੈਨੂੰ ਤਾਂ ਕਹੀਂ ਲੈਣਾ ਵੀ ਵਲੌਗ 'ਚ।
ਕਿਉਂ?
ਕੋਈ ਲੈਂਦਾ ਮੈਨੂੰ ਵਲੌਗ 'ਚ ਕਦੇ?
ਆ ਜਾ ਲੈ, ਮੈਂ ਕਹਿੰਦਾ ਅਰਮਾਨ ਨਹੀਂ ਕੋਈ ਲੈ।
ਨਹੀਂ ਨਹੀਂ, ਰਹਿਣ ਦਿਓ ਤੁਸੀਂ। ਹੁਣ ਆਪਾਂ ਚੱਲਦੇ ਆ।
ਪੱਲੂ ਜੁੱਤੀ।
ਓ ਸ਼ਿਟ, ਜੁੱਤੀ ਰਹਿ ਗਈ ਮੇਰੀ। ਪਾ ਕੇ ਆਨੇ ਹੁਣ ਆਪਾਂ। ਪਾਵਰ ਬੈਂਕ ਆਪਾਂ ਨਾਲ ਲੈ ਕੇ ਚੱਲੇ ਆ, ਪਤਾ ਨਹੀਂ ਕਾਹਤੋਂ। ਆ ਜਾਓ ਸਟੋਰ 'ਚ ਮਾੜੇ। ਹੁਣ ਲੱਗਿਆ ਆਪਾਂ ਬਹਿਣ ਗੱਡੀ ਵਿੱਚ।
ਚੱਲ ਬੈਠ ਤੂੰ, ਬੈਠ ਮੋਰੇ,
ਇਹਦੀ ਤਾਂ ਵੀਡੀਓਜ਼ ਹੀ ਨਹੀਂ ਖਤਮ ਹੁੰਦੀਆਂ। ਮੈਂ ਮੂਹਰੇ ਬੈਠਣਾ।
ਬੈਠ ਨਾ, ਤੂੰ ਮੂੰਹ ਚ ਵਾੜ ਦੇ ਇਹਨੂੰ ਕੈਮਰੇ।
ਨਮਸਤੇ ਪਾਪਾ ਜੀ, ਕੈਸੇ ਹੋ?
ਨਮਸਤੇ ਜੀ, ਬੜੀਆ ਜੀ।
ਅੱਜ ਆਪਾਂ ਪਾਪਾ ਇੰਨਾ ਵਲੌਗ ਬਣਾ ਲੈਣਾ ਨਾ ਜਿਹੜਾ ਆਪਾਂ ਵਲੌਗ ਨਹੀਂ ਬਣਾਉਂਦੇ ਹੈਗੇ ਰੋਜ਼।
ਹਰਮਨ ਇੱਧਰ ਬੈਠ।
ਚਲਿਏ ਫਿਰ, ਹੁਣ ਆਪਾਂ ਪਹੁੰਚ ਕੇ ਦਿਖਾਉਂਦੇ ਆ।
ਆ ਸੀਟ ਆ ਦੇ ਦੇ ਵਿੱਚ ਪੋਡੇ ਨਹੀਂ ਹੋਣੇ। ਚਲ ਉਧਰ ਨੂੰ ਹੋ ਜਾ ਤੂੰ।
ਆਪਾਂ ਆ ਗਏ ਆ ਬਾਈਟਸ ਗੈਲਰੀ ਤੇ ਯਾਰ ਇੱਕ ਤਾਂ ਇਹ ਵੀਡੀਓ 'ਚ ਆਉਂਦੇ ਹੀ ਨਹੀਂ ਕਦੇ ਵੀ।
ਇੱਧਰ ਦੀ ਆ।
ਉਹ ਭਰਾਵਾ ਕਿੱਧਰੋਂ ਆਵਾਂ
ਆਹ ਕਿੰਨੀ ਜਗ੍ਹਾ।
ਪਿਆ ਤਾਂ ਇੱਕਦਮ ਖਾਲੀ ਆ। ਚੱਲਦੇ ਆ ਹੁਣ ਆਪਾਂ ਬਾਈਟਸ ਗੈਲਰੀ। ਕਰ ਲਿਆ ਆਰਡਰ?
ਹੋਰ ਆਰਡਰ ਕਰ ਲਿਆ।
ਹਾਂ, ਨੂੰ ਕੁਰਸੀ ਤੇ ਬਿਠਾਇਆ, ਆਪ ਕੰਫਰਟੇਬਲੀ ਇੱਥੇ ਬੈਠੇ ਆ।
ਅੱਜ ਪਾਪਾ ਅੱਜ ਪਾਪਾ ਦੇ ਮੁੰਡੇ ਨੇ ਪਾਰਟੀ ਦੇਣੀ ਆ।
ਅੱਜ ਮੁੰਡੇ ਨੇ ਪਾਰਟੀ ਦੇਣੀ।
ਪਾਪਾ ਦੇ ਨਹੀਂ, ਸਾਡੇ ਮੁੰਡੇ ਨੇ ਪਾਰਟੀ ਦੇਣੀ ਹੈ।
ਆਹੋ ਮੈਂ ਪਾਪਾ ਨਹੀਂ, ਮੈਂ ਤਾਂ ਕਹਿੰਦੀ ਆ
ਉਹ ਪਾਪਾ ਦਾ ਕੱਲਾ ਪਾਪਾ ਦਾ ਮੁੰਡਾ ਥੋੜੋ ਆ।
ਜਿਹੜਾ ਫਾਰਮ ਵਾਲਾ ਆ ਨਾ, ਉਹਦੇ ਵਿੱਚ ਅ, ਉਹ ਵੀ ਹੋਣਾ ਵਾ, ਮਸ਼ਰੂਮ ਹੋਣੇ ਭਾਈ, ਮਸ਼ਰੂਮ ਹੋਣੇ ਆ।
ਕੀ ਕਿਹਦੇ ਵਿੱਚ?
ਇੱਕ ਵੈਜ ਪਲੇਟ, ਇੱਕ ਵੈਜ ਪਲੇਟ ਫਾਰਮ ਹਾਊਸ ਆ।
ਫਾਰਮ ਵਾਲੇ ਚ
ਜਿਹੜਾ ਮਰਜ਼ੀ ਕਰਾ ਲਾ, ਮਸ਼ਰੂਮ ਵਾਲਾ ਕਰਾ ਲਾ।
ਮਸ਼ਰੂਮ ਵਾਲਾ ਕਰਵਾ ਦਾਂ।
ਮਸ਼ਰੂਮ ਵਾਲਾ ਕਰਾ ਲਾ ਯਾਰ। ਪਾਪਾ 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 ਗੱਲ ਸੁਣ ਲਓ, ਉਧਰ ਦੇਖਿਓ, ਮੈਨੂੰ ਲੱਗਾ ਖਰਾਬ ਆ।
ਮੈਨੂੰ ਦੱਸੇ ਲੱਗੇ ਨਾਲ ਸਵਾਦ ਲੱਗਦਾ।
ਉਹ ਲੱਗਣੀ ਆ।
ਬੜੇ ਡਿਜ਼ਾਈਨ ਨੇ ਆ ਕਿਤੇ ਹੋਰ,
ਹੁਣ ਆਪਾਂ ਫੋਨ ਪਤਾ ਕੀ ਇੱਥੇ
ਸਾਨੂੰ ਇੱਥੇ ਪਸੰਦ ਨਹੀਂ ਆਇਆ,
ਕਿਉਂਕਿ ਇੱਥੇ
ਇੱਥੇ ਪਨੀਰ ਟਿੱਕਾ ਵੀ ਹੈ ਨਹੀਂ, ਦਾਦੀ ਦੇ ਖਾਣ ਵਾਲੀ ਚੀਜ਼ ਹੈ ਨਹੀਂ, ਫਿਰ ਉਹ ਕੀ ਹੋ ਗਏ, ਰੈਪ ਮੁੱਕ ਗਏ,
ਤੇ ਉਹ ਚੀਜ਼ ਨਹੀਂ ਮਿਲੀ ਹੈਗੀ ਮਤਲਬ।
ਅਸੀਂ ਤਾਂ ਖਾ ਲੈਣੇ ਪਰ ਦਾਦੀ ਨੇ ਨਾ ਖਾਣੀ ਹੈ ਕਿ
ਉਹ ਵੀ ਰੈਪ ਵੀ ਮੁੱਕ ਗਏ
ਹਾਂ,
ਮੰਮੀ ਨੇ
ਆ।
ਮੰਮੀ ਨਹੀਂ ਹੈ ਤੇ ਕੁਝ ਖਾਣ ਲਈ ਹੈ ਨਹੀਂਗਾ ਫਿਰ।
ਰੈਪ ਮੰਮੀ ਨੇ ਖਾਣਾ ਸੀਗਾ, ਮੰਮਾ ਨੇ ਰੈਪ ਖਾਣਾ ਸੀ, ਉਹ ਵੀ ਨਹੀਂ ਮਿਲਿਆ।
ਹਾਂ, ਤੇ ਜੇ ਸਾਰਿਆਂ ਦੇ ਖਾਣ ਲਈ ਚੀਜ਼ ਨਹੀਂ ਹੈਗੀ ਤੇ ਫਿਰ ਕੀ ਫਾਇਦਾ।
ਫਿਰ ਇਹ ਆ ਵੀ ਜ਼ਿਆਦਾ ਹਾਂ
ਹੁਣ ਇੱਕ ਹੋਰ ਹੈਗਾ ਇੱਥੇ ਆਪਣੇ ਸਪਾਈਸੀ ਹੱਟ, ਆਪਾਂ ਜਦੋਂ ਇੱਕ ਵਾਰੀ ਬਾਬੇ ਬਕਾਲੇ ਆਏ ਸੀ, ਉੱਥੋਂ ਹੋ ਕੇ ਆਏ ਸੀਗੇ।
ਸਪਾਈਸੀ ਹਟ, ਉੱਥੇ ਚੱਲਦੇ ਆ।
ਹੋ ਕੇ ਆਏ ਸਰਦੀਆਂ ਜਿਹੀਆਂ ਦੇ ਵਿੱਚ ਉਹਨਾਂ ਦਾ ਵੀ ਟੇਸਟੀ
ਹੁਣ ਆਪਾਂ ਉੱਥੇ ਚੱਲਦੇ ਆ,
ਹਾਂ ਹਾਂਜੀ ਹਾਂਜੀ ਹਾਂਜੀ,
ਆ। ਉਹ ਪਰੇ ਅੱਡੇ ਦੇ ਲਾ- ਉੱਥੇ ਕੋਈ ਨਹੀਂ।
ਚਲਿਏ ਫਿਰ ਉੱਥੇ।
ਹੋਰ ਹੋਰ ਉੱਥੇ ਚੱਲਦੇ ਆ।
ਹੋਰ ਹੋਰ
Okay, let's go. ਆਪਾਂ ਸਪਾਈਸੀ ਹਟ ਆਏ ਆ ਤੇ ਇੱਥੇ ਦਾ ਪਤਾ ਨਹੀਂ ਕੀ ਚੱਲ ਹੀ ਰਿਹਾ ਆ, ਕੰਸਟਰਕਸ਼ਨ ਚੱਲ ਰਹੀ ਆ ਇੱਥੇ ਤਾਂ। ਹੁਣ ਆਪਾਂ ਇੱਥੇ ਬਹਿਣਾ ਆ।
ਪੈਰ ਫਟ ਗਿਆ ਸੀਗਾ, ਫਰਸ਼ ਸਾਰਾ ਪੱਟ ਕੇ ਦੁਬਾਰਾ ਪਾਉਣਾ ਪਿਆ,
ਭਰਾਵਾ ਕੋਈ ਸੁਣਦਾ ਹੀ ਨਹੀਂ ਹੈਗਾ ਮੇਰੀ ਵਲੌਗ 'ਚ। ਕੀ ਕਹਿੰਦੇ ਪਏ ਹੋ?
ਉਹ ਪਾਈਪ ਫਟ ਗਿਆ ਸੀ ਉੱਥੋਂ। ਹੈਂ, ਹੋ ਜੂ ਹੋ ਜੂਗਾ ਹੋ ਜੂਗਾ।
ਅੱਛਾ, ਹੁਣ ਆਪਾਂ ਬਹਿਣ ਲੱਗੇ ਆ ਇੱਥੇ ਤੇ ਹੁਣ ਆਪਾਂ ਇੱਥੋਂ ਕਰਦੇ ਹਾਂ ਆਰਡਰ। ਸਭ ਤੋਂ
ਆਹਾ,
ਅਦਰਕ ਵੀ ਕੀ ਹੈ?
ਪਹਿਲਾਂ ਆਇਆ ਆ ਪਾਪਾ ਦਾ ਪਨੀਰ ਟਿੱਕਾ, ਇਹਦੇ ਪਾਪਾ ਨੇ ਖਾਣਾ ਆ।
ਅਦਰਕ ਨਹੀਂ।
ਗਾਜਰਾਂ, ਗਾਜਰ
ਪਾਪਾ ਵੀ ਖਾ ਲਈ ਥੋੜਾ ਜਿਹਾ ਹੈ ਪਾਪਾ, ਆਪਾਂ ਥੋੜਾ ਜਿਹਾ ਖਾ ਸਕਦੇ ਆ?
ਖਾਓ ਖਾਓ,
ਹਾਂ ਹਾਂ, ਖਾਓ ਖਾਣਾ।
ਖਾਣਾ ਹੀ ਆ। ਤੋਬਾ ਤੋਬਾ, ਇੱਧਰ ਵੀ ਹੋਣ ਲੱਗ ਪਈ ਆ। ਚਲ ਆਪਾਂ ਖਾਂਦੇ ਆ। ਇਹਦਾ ਮੈਂ ਬਹੁਤ ਕੁਛ ਆਰਡਰ ਕੀਤਾ ਹੈ ਹਨਾ ਮੰਮੀ?
ਖਾ ਲਓ, ਫੜੋ, ਪਾਓ ਸਾਰੇ ਜਣੇ ਥੋੜਾ ਥੋੜਾ ਖਾਓ।
ਇਗਨੋਰ ਕਰਦੀ ਆ ਯਾਰ ਮੰਮੀ ਸਾਡੀ। ਮੰਮੀ
ਹਾਂ ਪੁੱਤਰ, ਹਾਂ ਬੋਲ।
ਯਾਰ, ਮੰਮੀ ਤੁਸੀਂ ਇਗਨੋਰ। ਹੁਣ ਇੱਧਰ ਫਰੈਂਚ ਫਰਾਈਜ਼ ਵੀ ਆ ਗਏ ਤੇ ਰੈਪਸ ਵੀ ਆ ਗਏ। ਇੱਕ ਰੈਪ ਦਾਦੀ ਨੇ ਲੈ ਲਿਆ, ਇੱਕ ਮੰਮਾ ਦਾ, ਇੱਕ ਹਰਮਨ ਦਾ ਤੇ ਆ ਫਰੈਂਚ ਫਰਾਈਜ਼ ਤਾਂ ਤੁਸੀਂ ਬਣਾਓ।
ਭਲਾ ਹਰਮਨ, ਪਹਿਲਾਂ ਖਾ ਲਓ, ਕੰਮ ਛੱਡ ਦਿਓ।
ਬਸ ਲੱਗੇ ਖਾਣ।
ਇਹਨੇ ਨਹੀਂ ਖਾਣਾ।
ਬਹੁਤ ਸਵਾਦ ਆ
ਆਹ
ਹਾਂ,
ਯਾਰ, ਆਹ ਬੜੇ ਸਵਾਦ ਆ
ਮਾਂ, ਕਿੱਦਾਂ ਲੱਗਾ
ਸਵਾਦ।
ਸਵਾਦ ਆ। ਆ ਟਰੇ ਹਰਮਨ, ਟਰੇ ਪਿੱਛੇ ਰੱਖ ਦੇ।
ਪਾਪਾ, ਬਹੁਤ ਜ਼ਿਆਦਾ ਸਵਾਦ ਆ।
ਪਨੀਰ ਟਿੱਕਾ? ਕਿੱਦਾਂ ਲੱਗਾ
ਆ ਟਰੇ ਰੱਖ ਤਾ। ਸਵਾਦ ਲੱਗਾ,
ਵਾਹ, ਜ਼ਿਆਦਾ ਸਵਾਦ ਆ।
ਪਨੀਰ ਟਿੱਕਾ? ਕਿੱਦਾਂ ਲੱਗਾ?
ਬਹੁਤ ਟੇਸਟੀ ਸੀਗਾ।
ਰੈਪ ਵੀ ਬਹੁਤ ਟੇਸਟੀ ਆ। ਮੈਂ ਮੰਮੀ ਕੋ ਥੋੜਾ ਜਿਹਾ ਲਿਆ, ਦੇਖ, ਮੈਂ ਮੰਮੀ ਕੋ ਲਿਆ ਥੋੜਾ ਜਿਹਾ, ਬਸ ਬਹੁਤ ਸਵਾਦ ਆ।
ਮੇਰੇ ਕੋਲ ਬਹੁਤ ਆ ਵੀ ਬਹੁਤ ਸਵਾਦ ਆ।
ਹਾਂ ਹਾਂ, ਇਹ ਵੀ ਦੇਖਦੇ ਟੇਸਟ ਆਪਾਂ, ਇਹਦਾ ਵੀ
ਹਰਮਨ, ਟਰੇ ਰੱਖ ਦੇ ਪਿੱਛੇ।
ਆ ਬਹੁਤ ਜ਼ਿਆਦਾ ਸਵਾਦ ਆ ਯਾਰ,
ਟੇਸਟ ਦੇਖਦੇ ਆ।
ਓਏ।
ਮੈਨੂੰ ਤਾਂ ਆਹ ਬੜੀ ਸਵਾਦ ਲੱਗੀ।
ਹਾਂਜੀ ਹਾਂਜੀ, ਕਿੱਦਾਂ ਲੱਗਾ?
ਮੈਂ ਕਹਿੰਦਾ ਬਹੁਤ ਖਾਧੇ ਆ ਅੱਜ ਤੱਕ
ਬਹੁਤ ਟੇਸਟੀ। ਹਾਂਜੀ,
ਬਹੁਤ ਸਵਾਦ ਸੀ।
ਹੈ, ਬੜੀ ਥਾਵਾਂ ਤੇ ਜਾ ਕੇ ਖਾਧਾ ਆ, ਪਰ ਜੋ ਟੇਸਟ ਇੱਥੇ ਆ ਨਾ, ਕਿਤੇ ਨਹੀਂ ਮਿਲਦਾ।
ਬਹੁਤ, ਹਾਂ ਹਾਂ, ਬਹੁਤ ਟੇਸਟੀ ਆ। ਲੋ ਜੀ, ਰੈਪ ਇੰਨਾ ਟੇਸਟੀ ਆ ਨਾ, ਪੁੱਛੋ ਕੁਛ ਨਾ।
ਫਰਾਈਆਂ ਬਹੁਤ ਟੇਸਟੀ ਆ।
ਕਾਠੀ ਰੋਲ ਆ, ਕਾਠੀ ਰੋਲ ਹੈ ਨਾ।
ਅੱਠ ਰੋਲ
ਫਰਾਈਜ਼ ਬਹੁਤ ਟੇਸਟੀ ਆ, ਪੈਰੀ ਪੈਰੀ ਆ ਨਾ,
ਆਹ
ਹਮ
ਮਜ਼ਾ ਆ ਗਿਆ ਬੱਲੂ।
ਮੈਂ
ਚੀਜ਼ ਹੀ ਹੁੰਦਾ।
ਗਾਰਲਿਕ ਬ੍ਰੈਡ ਵੀ ਆ ਗਈ ਆ।
ਮੈਂ ਕਹਿੰਦਾ ਹਾਂ, ਖਾਓ ਸਾਰਾ।
ਇਹਦਾ ਮੱਛੀ ਮੱਛੀ ਲੱਗਣ ਦੀ।
ਬਾਕੀ ਇਹ ਬਾਕੀ ਤਾਂ ਹਰੇਕ ਚੀਜ਼ ਬਹੁਤ ਸਵਾਦ ਲੱਗੀ ਸੀਗੀ। ਇਹਦਾ ਵੀ ਟੇਸਟ
ਬੋਲਦੇ ਦੇਖ ਲਓ,
ਮੈਂ ਤਾਂ ਨਹੀਂ ਕਦੇ ਖਾਂਦਾ ਭਾਈ ਇਹ।
ਬੋਲਦੇ ਤੁਸੀਂ ਪਲੇਟ ਮੰਗਾਓ
ਪਲੇਟ ਮੰਗਾ ਦਿੰਦਾ ਮੈਂ ਇੱਕ ਮਿੰਟ,
ਹਾਂ, ਪਲੀਜ਼ ਪਲੇਟ ਮੰਗਾਓ।
ਇਹਨਾਂ ਨੂੰ ਪਾ ਕੇ ਦੇ ਪਹਿਲਾਂ ਦੇ, ਇਹਨਾਂ ਟੇਸਟ ਦੇਖੋ ਕਿੱਦਾਂ ਆਇਆ। ਚੱਕ ਕੇ ਦੇਖੋ ਟੇਸਟ ਕਿੱਦਾਂ ਦਾ।
ਗਾਰਲਿਕ ਬ੍ਰੈਡ ਪਲੇਟ ਮੰਗਾਓ ਯਾਰ।
ਇੱਕ ਪਲੇਟ ਤੇ ਨਹੀਂ ਯਾਰ, ਆ ਗਈਆਂ ਪਲੇਟਾਂ। ਐਨ ਚੀਜ਼ ਨਾਲ ਭਰਿਆ ਪਿਆ ਆ।
ਸਵਾਦ ਆ, ਸਵਾਦ ਆ।
ਕਿੱਦਾਂ ਦਾ ਟੇਸਟੀ ਆ? ਤੁਸੀਂ ਦੱਸੋ ਜੀ।
ਤੁਹਾਡੇ ਖਾਣ ਵਾਲਾ ਵੀ ਹੈਗਾ।
ਮੈਂ ਤਾਂ ਖਾਣਾ ਹੀ ਨਹੀਂਗਾ, ਇੰਨਾ ਚੀਜ਼ ਖਾਂਦਾ ਹੀ ਨਹੀਂ ਮੈਂ।
ਨਾ ਮੈਨੂੰ ਆਹ ਦਿਖਦਾ ਨਾ ਕਾਰਨਰ ਬੜੇ ਕ੍ਰਿਸਪੀ ਕ੍ਰਿਸਪੀ ਬਣਾ।
ਹਾਂਜੀ, ਕਿੱਦਾਂ ਦਾ ਸਵਾਦ ਆ? ਪੱਲੂ ਦੇਖ ਆ ਕੇ ਤੂੰ ਕਿੱਦਾਂ ਦਾ ਪਹਿਲਾਂ ਹੁਣ।
ਓ ਵਾਓ,
ਚੀਜ਼ ਕਿੱਦਾਂ ਪੁੱਲ ਕਰਦਾ।
ਐਨ ਚੀਜ਼ ਚੀਜ਼ ਪੂਰਾ ਪੁੱਲ ਆ। ਹਾਂ, ਸਾਡੀ ਮੇਨ ਸ਼ੈਫ, ਇਹਨੇ ਪਾਸ ਕਰਨਾ ਵੀ ਸਹੀ ਆ ਕਿ ਗਲਤ ਆ ਚੀਜ਼। ਹੈ ਬੱਲੂ,
ਆਈ ਮੀਨ ਯਾ
ਦੱਸੋ। ਨਾ
ਹੂੰ
ਸਹੀ ਆ।
ਖਾਣ ਨੂੰ ਹੀ ਟਾਈਮ ਕਰਨਾ ਆਉਂਦੀ ਪਈ ਆ।
ਹੋਰ ਕੋ ਮੰਗਾਣਾ?
ਹੈ
ਹੋਰ ਕੋ ਮੰਗਾਣਾ?
ਸਵਾਦ ਆ?
ਹੋਰ ਕੁਛ ਮੰਗਾਣਾ?
ਹੋਰ ਕੁਝ ਮੰਗਾਉਣਾ?
ਓ ਜਾ, ਹੋਰ ਕੁਝ।
ਅਰੇ ਪੀਜ਼ਾ ਆਉਣਾ ਆ।
ਹਜੇ ਮੇਰੀ ਗੱਲ ਸੁਣ, ਹਜੇ ਪੀਜ਼ਾ ਹਜੇ ਪੀਜ਼ਾ ਆਉਣਾ, ਉਹ ਕਿੱਦਾਂ ਖਾਣਾ ਆ?
ਆ ਲੱਗਾ ਇੱਥੇ ਤੇਰੇ ਚੀਜ਼ ਲੱਗਾ।
ਹੈ,
ਹੋਏ ਨਾ ਖਾ।
ਚਲੋ ਦੇਖਦੇ ਆ ਫਿਰ।
ਆ ਗਿਆ ਪੀਜ਼ਾ, ਖਾਣਾ ਮੰਮੀ? ਹਾਂ, ਉਹ ਤੇ ਐਵੇਂ ਤੇਰੇ ਗੱਲ ਡੈਡੀ ਨਹੀਂ ਮੁੱਕੀ ਗਾਰਲਿਕ ਬ੍ਰੈਡ ਆਪਾਂ ਪੈਕ ਕਰਵਾ ਲਈ ਆ। ਪੀਜ਼ਾ ਖਾਵਾਂਗੇ ਹੁਣ ਆਪਾਂ। ਕਿੱਦਾਂ ਫਿਰ, ਢਿੱਡ ਭਰਿਆ ਭੁਰਿਆ ਕਿ ਨਹੀਂ?
ਆਪਣੀ ਹੋ ਗਈ ਬੱਸ ਪੂਰੀ, ਢਿੱਡ ਭਰ ਗਿਆ ਆ।
ਆਪਾਂ ਤਾਂ ਪੀਜ਼ਾ ਜੰਮ ਕੇ ਖਾਣਾ।
ਇਹ ਜਾਣ ਦੀ ਤਿਆਰੀ ਚ ਆ, ਇਹ ਹਜੇ ਤੱਕ ਖਾ ਖਾਈ ਜਾਂਦੀ ਆ।
ਖਾਣ ਦੀ ਤਿਆਰੀ ਤੋਂ।
ਤੇ ਆ ਬਾਕੀ ਫਿਰ ਵਾਲਿਆ ਪੈਕ ਤੇ ਚੱਲੇ ਹੁਣ ਅਸੀਂ ਫਿਰ। ਚਲੋ ਆ ਜਾਓ ਫਿਰ।
ਬਈ ਆਪਾਂ ਨੂੰ ਬਹੁਤ ਸਵਾਦ ਲੱਗਾ ਸਾਰਿਆਂ ਨੂੰ, ਬਾਕੀ ਤੁਹਾਨੂੰ ਘਰੇ ਜਾ ਕੇ ਰਿਵਿਊ ਦਿੰਨੇ ਆ। ਸੋ ਆਹ ਵਾਲਾ ਆਪਣਾ ਜਿਹੜਾ ਰੈਸਟੋਰੈਂਟ ਆ, ਬਹੁਤ ਵਧੀਆ ਆ। ਸੋ ਸਾਰੇ ਵਿਜ਼ਿਟ ਕਰੋ ਕਰਤਾਰਪੁਰ ਵਾਲੇ ਇੱਥੇ, ਤੇ ਇਹਨਾਂ ਦਾ ਬਹੁਤ ਸਵਾਦ ਆ ਖਾਣਾ ਪੀਣਾ।
ਹਾਂਜੀ, ਘਰ ਪਹੁੰਚ ਗਿਆ। ਪੱਲੂ ਉੱਤਰ ਉਧਰ ਦੀ ਉੱਤਰ, ਕੰਧ ਦੇ ਨਾਲ ਲੱਗੀ ਆ। ਆ ਜਾ ਇੱਧਰ ਦੀ, ਇੱਧਰ ਦੀ, ਇੱਧਰ ਦੀ, ਇੱਧਰ ਦੀ ਆ ਮੇਰੇ ਮੋਹਰ ਵਾਲੀ। ਪਹੁੰਚ ਗਏ ਆ ਘਰ ਅਸੀਂ ਆਰਾਮ ਨਾਲ ਆਪਣੇ ਹੁਣ।
ਇਹ ਰੀਟਾ ਇੱਧਰ ਦੇਖੋ, ਰੀਟਾ ਵੱਲ ਕਹਿੰਦੀ ਮੈਂ ਉੱਠ ਜਾਵਾਂ।
ਨਹੀਂ ਨਹੀਂ, ਤੂੰ ਬੈਠੀ ਰਹਿ, ਬੈਠੀ ਰਹਿ, ਉੱਠਣਾ ਕੱਲੀ ਆ। ਚੱਲ ਗਈ ਉੱਠ ਕੇ ਵਿਚਾਰੀ ਉਹ ਵੀ ਆ।
ਹੁਣ ਦਸ ਵੱਜ ਗਏ ਆ, ਦਸ ਤੋਂ ਜ਼ਿਆਦਾ ਟਾਈਮ ਹੋ ਗਿਆ ਆ ਤੇ ਹੁਣ ਆਪਾਂ ਘਰ ਆ ਗਏ ਤੇ ਆਪਾਂ ਹੁਣ ਕਰਦੇ ਆ ਆਪਣੇ ਵਲੌਗ the and ਇੱਥੇ ਹੀ।
ਹਾਂਜੀ, ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਪਰ ਜਿੱਥੇ ਜਾ ਕੇ ਆਏ ਆ, ਉਹਨਾਂ ਦੀ ਚੀਜ਼ ਬਹੁਤ ਵਧੀਆ ਸੀ।
ਬਹੁਤ ਜ਼ਿਆਦਾ।
ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ 'ਚ ਕੱਲ ਨੂੰ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਵਲੌਗ 'ਚ।
ਓਕੇ।
Bye guys.
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.